ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਦਰਸ਼ਨ ਕਰੀਏ ਪ੍ਰਸ਼ਨੋਤਰੀ ਦੀ ਪੁਸਤਕ ਦੇ ਸਵਾਲਾਂ ਦੇ ਆਧਾਰ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪ੍ਰਚਾਰ ਦੌਰਿਆਂ ਦੇ ਵਿੱਚੋਂ ਮਾਲਵੇ ਦੀ ਧਰਤੀ, ਜੋ ਕਿ ਪਿਛਲੀ ਵੀਡੀਓ ਵਿੱਚ ਆਪਾਂ ਮੌਜੂਦਾ ਪਟਿਆਲੇ, ਜੋ ਪੁਰਾਣਾ ਪਿੰਡ ਲਹਿਲ ਸੀ, ਪਟਿਆਲਾ ਉਦੋਂ ਨਹੀਂ ਸੀ ਵਸਿਆ ਹੋਇਆ, ਇੱਥੋਂ ਤੱਕ ਮਹਾਰਾਜ ਜੀ ਦਾ ਸਫ਼ਰ ਆਪਾਂ ਦਰਸ਼ਨ ਕਰ ਲਏ ਸਨ। ਇੱਥੋਂ ਅੱਗੇ ਮਹਾਰਾਜ ਜੀ ਹਰਿਆਣੇ ਦੇ ਇਲਾਕਿਆਂ ਤੱਕ ਜਾਂਦੇ ਨੇ। ਉਹ ਮਾਲਵੇ ਦੀ ਧਰਤੀ ਦਾ ਸਾਰਾ ਇਲਾਕਾ ਸਤਿਗੁਰੂ ਜੀ ਕਿਵੇਂ ਸਫ਼ਰ ਤੈਅ ਕਰਦੇ ਨੇ, ਉਹਦੇ ਦਰਸ਼ਨ ਕਰਦੇ ਹਾਂ। ਜੋ ਸਵਾਲ ਨੰਬਰ ਇੱਕ ਸੌ ਚੌਵੀ, ਪੱਚੀ, ਛੱਬੀ, ਸਤਾਈ, ਅਠਾਈ ਅਤੇ ਅੱਗੇ ਜਾ ਕੇ ਫਿਰ ਇੱਕ ਸੌ ਪੰਤਾਲੀ ਤੋਂ ਲੈ ਕੇ ਇੱਕ ਸੌ ਪੈਂਹਠ ਤੱਕ ਇਹ ਸਾਰੇ ਸਵਾਲ ਇਹਦੇ ਵਿੱਚ ਕਵਰ ਹੋ ਜਾਣਗੇ। ਆਓ ਜੀ ਹੁਣ ਦਰਸ਼ਨ ਕਰਦੇ ਹਾਂ। ਪਿੰਡ ਲਹਿਲ ਤੋਂ ਅਲੋਹ, ਸਮਾਣਾ, ਭਵਾਨੀਗੜ੍ਹ, ਫੱਗੂਵਾਲਾ, ਘਰਾਚੋਂ, ਅਕੋਈ, ਇਹਨਾਂ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪਿੰਡ ਮੂਲੋਵਾਲ ਪੁੱਜੇ। ਇਸ ਪਿੰਡ ਦੇ ਪੈਂਚ ਭਾਈ ਮਾਹੀਆ ਤੇ ਭਾਈ ਗੋਂਦਾ ਇਹ ਬੜੇ ਚਾਅ ਨਾਲ ਅੱਗੇ ਹੋ ਕੇ ਮਿਲੇ ਤੇ ਸੇਵਾ ਕਰਨ ਲੱਗੇ। ਇਹਨਾਂ ਨੇ ਹੱਥੀਂ ਲੰਗਰ ਲਈ ਆਪ ਰਸਤਾਂ ਵੀ ਲਿਆਂਦੀਆਂ ਤੇ ਹੱਥੀਂ ਲੰਗਰ ਦੀ ਸੇਵਾ ਵੀ ਕੀਤੀ। ਸਤਿਗੁਰੂ ਜੀ ਦੇ ਪਾਸੋਂ ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਮਹਾਰਾਜ ਨੇ ਖੁਸ਼ ਹੋ ਕੇ ਭਾਈ ਗੋਂਦੇ ਨੂੰ ਵਹਿਮਾਂ ਭਰਮਾਂ ਇਤਿਆਦਿਕ ਨੂੰ ਛੱਡ ਕੇ ਨਾਮ ਸਿਮਰਨ ਵਿੱਚ ਜੁੜਨ ਦਾ ਉਪਦੇਸ਼ ਦਿੱਤਾ ਅਤੇ ਪਿੰਡ ਦਾ ਮੁਖੀ ਸਿੱਖ ਥਾਪਿਆ, ਸਭ ਸੰਗਤਾਂ ਦਾ ਆਗੂ ਬਣਾਇਆ। ਇਸੇ ਪਿੰਡ ਵਿੱਚ ਹੀ ਮਹਾਰਾਜ ਜੀ ਲਗਭਗ ਪੰਜ ਦਿਨ ਠਹਿਰੇ ਤੇ ਨਾਮ ਬਾਣੀ ਦਾ ਖੁੱਲ੍ਹਾ ਪ੍ਰਵਾਹ ਚਲਾਇਆ। ਇੱਥੇ ਹੀ ਇੱਕ ਗਰੀਬ ਸਿੱਖ ਭਾਈ ਨਾਨੂ ਜੀ ਨੂੰ ਮਹਾਰਾਜ ਜੀ ਨੇ ਮੰਜੀ ਦੀ ਬਖਸ਼ਿਸ਼ ਕੀਤੀ। ਮੂਲੋਵਾਲ ਪਿੰਡ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਪਿੰਡ ਸੇਖਾ ਪਹੁੰਚੇ। ਇਹ ਪਿੰਡ ਅੱਜ ਕੱਲ੍ਹ ਧੂਰੀ ਬਰਨਾਲਾ ਸੜਕ ਦੇ ਉੱਤੇ ਹੈ। ਬਹੁਤ ਸੰਗਤਾਂ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ। ਇਸ ਪਿੰਡ ਵਾਲਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਆਉਣ ਤੇ ਕੋਈ ਸਵਾਗਤ ਵੀ ਨਾ ਕੀਤਾ ਤੇ ਕੋਈ ਉਚੇਚਾ ਧਿਆਨ ਵੀ ਨਾ ਦਿੱਤਾ। ਸਗੋਂ ਪਿੰਡ ਦਾ ਚੌਧਰੀ, ਜਿਹਦਾ ਨਾਮ ਮਲੂਕਾ ਸੀ, ਇਹ ਬੜੀ ਆਕੜ ਦੇ ਨਾਲ ਸਤਿਗੁਰੂ ਜੀ ਦੇ ਕੋਲੋਂ ਦੀ ਲੰਘਿਆ। ਇਹਨੇ ਹਰ ਤਰ੍ਹਾਂ ਦੇ ਨਾਲ ਮਹਾਰਾਜ ਜੀ ਦੇ ਸਾਹਮਣੇ ਆਪਣੀ ਆਕੜ ਦਾ, ਹੰਕਾਰ ਦਾ ਪ੍ਰਦਰਸ਼ਨ ਕੀਤਾ। ਲੰਗਰ ਵਾਸਤੇ ਰਸਤਾਂ ਮਹਾਰਾਜ ਜੀ ਨੇ ਮੁੱਲ ਲਈਆਂ ਅਤੇ ਸਰਬੱਤ ਵਾਸਤੇ ਖੁੱਲ੍ਹਾ ਲੰਗਰ ਚਲਾ ਦਿੱਤਾ। ਪਿੰਡ ਵਾਲਿਆਂ ਨੇ ਕੋਈ ਸਤਿਕਾਰ ਤੇ ਨਾ ਕੀਤਾ ਤਾਂ ਇੱਕ ਕਿਰਤੀ ਸਿੱਖ, ਜਿਹਦਾ ਨਾਮ ਸੀ ਭਾਈ ਮੁਕੰਦਾ ਜੀ, ਇਹਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਜੀ ਮੇਰੇ ਘਰ ਚਰਨ ਪਾਓ ਤੇ ਰਾਤ ਮੇਰੇ ਘਰ ਵਿਸਰਾਮ ਕਰੋ। ਸਤਿਗੁਰਾਂ ਵਾਸਤੇ ਇਸ ਗਰੀਬ ਸਿੱਖ ਨੇ ਆਪਣੇ ਹੱਥੀਂ ਇੱਕ ਥੜਾ ਬਣਾਇਆ ਤੇ ਉਹਦੇ ਉੱਤੇ ਆਪਣੀ ਸ਼ਕਤੀ ਮੁਤਾਬਕ ਜੋ ਕੁਝ ਉਹਦੇ ਕੋਲ ਸੀ, ਉਹਨੇ ਸੋਹਣਾ ਵਿਛਾਈ ਕਰਕੇ ਸਿੰਘਾਸਣ ਬਣਾ ਦਿੱਤਾ। ਮਹਾਰਾਜ ਜੀ ਬੜੇ ਪ੍ਰਸੰਨ ਹੋਏ, ਆਰਾਮ ਕੀਤਾ। ਇਸ ਕਿਰਤੀ ਸਿੱਖ ਦਾ ਪ੍ਰੇਮ ਵੇਖ ਕੇ ਇੱਥੇ ਹੀ ਰਾਤ ਟਿਕੇ।
ਇੱਥੇ ਮਹਾਰਾਜ ਜੀ ਦੀ ਯਾਦ ਵਿੱਚ ਹੁਣ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜੀ ਦਾ ਬਚਨ ਧੰਨ ਭੂਮਿਕਾ ਜੋ ਕਰੈ ਗੁਮਾਨ ਸੋ ਮੂਰਖ ਅੰਧਾ ਅਗਿਆਨ, ਇਹ ਸ਼ਬਦ ਦਾ ਕੀਰਤਨ ਤੇ ਕਥਾ ਸੰਗਤਾਂ ਦੇ ਵਿੱਚ ਕੀਤੀ। ਕਥਾ ਸੁਣ ਕੇ ਮਲੂਕੇ ਨੂੰ ਹੋਸ਼ ਆਈ ਤੇ ਇਹ ਗੁਰੂ ਸਾਹਿਬ ਜੀ ਦੀ ਸ਼ਰਨ ਆ ਗਿਆ। ਸਤਿਗੁਰਾਂ ਨੇ ਇਸ ਨੂੰ ਨਿਮਰਤਾ ਦਾ ਉਪਦੇਸ਼ ਦਿੱਤਾ ਤੇ ਇਹਦਾ ਹੰਕਾਰ ਦੂਰ ਕਰ ਦਿੱਤਾ। ਇੱਥੋਂ ਸੇਖਾ ਪਿੰਡ ਤੋਂ ਚੱਲ ਕੇ ਮਹਾਰਾਜ ਜੀ ਅੱਗੇ ਇੱਕ ਜੰਗਲ ਦੇ ਵਿੱਚ ਡੇਰਾ ਕੀਤਾ, ਜਿੱਥੇ ਫਿਰ ਬਾਅਦ ਵਿੱਚ ਪਿੰਡ ਕੱਟੂ ਵਸਿਆ ਹੈ। ਇੱਥੇ ਇੱਕ ਰਾਤ ਕੱਟ ਕੇ ਮਹਾਰਾਜ ਜੀ ਅੱਗੇ ਚੱਲਣ ਹੀ ਲੱਗੇ ਸਨ ਕਿ ਇੱਕ ਕਿਸਾਨ ਜ਼ਿਮੀਂਦਾਰ ਜਿਹਦਾ ਨਾਮ ਭਾਈ ਧਿਆਨਾ ਸੀ, ਇਹ ਆ ਕੇ ਸਤਿਗੁਰੂ ਜੀ ਨੂੰ ਮਿਲਿਆ ਤੇ ਇਹਨੇ ਬਹੁਤ ਬੇਨਤੀਆਂ ਕੀਤੀਆਂ ਤੇ ਬੜੀ ਜਿੱਦ ਕੀਤੀ, ਇੱਥੋਂ ਤੱਕ ਕਿ ਮਹਾਰਾਜ ਜੀ ਦੇ ਘੋੜੇ ਦੀ ਵਾਗ ਪਕੜ ਲਈ ਤੇ ਆਪਣੇ ਪਿੰਡ ਵਿੱਚ ਮਹਾਰਾਜ ਜੀ ਦੇ ਚਰਨ ਪਾਉਣ ਵਾਸਤੇ ਤਰਲੇ ਲੈਣ ਲੱਗਾ। ਮਹਾਰਾਜ ਜੀ ਇਹਦੀ ਬੇਨਤੀ ਮੰਨ ਕੇ ਇਹਦੇ ਨਾਲ ਇਹਦੇ ਪਿੰਡ ਨੂੰ ਚੱਲ ਪਏ ਤਾਂ ਅੱਗੋਂ ਸਾਰਾ ਪਿੰਡ ਫਿਰ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਆਇਆ। ਜੁੜੀ ਸੰਗਤ ਵਿੱਚ ਭਾਈ ਧਿਆਨਾ ਜੀ ਨੇ ਸਤਿਗੁਰੂ ਜੀ ਦੇ ਪਾਸੋਂ ਪਰਮੇਸ਼ਰ ਪ੍ਰਾਪਤੀ ਦਾ ਸਾਧਨ ਪੁੱਛਿਆ ਤਾਂ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਕਿ ਭਾਈ ਜੰਗਲਾਂ ਵਿੱਚ ਭਟਕਣ ਦੀ ਕੋਈ ਲੋੜ ਨਹੀਂ, ਵਾਹਿਗੁਰੂ ਹਰ ਥਾਂ ਸਮਾਇਆ ਹੋਇਆ, ਸੇਵਾ ਸਿਮਰਨ ਨਾਮ ਬਾਣੀ ਦੇ ਨਾਲ ਜੁੜਿਆ ਉਹ ਅੰਦਰੋਂ ਹੀ ਪ੍ਰਗਟ ਹੋ ਜਾਂਦਾ ਹੈ। ਉਦਾਹਰਨਾਂ ਦਿੱਤੀਆਂ, ਜਿਵੇਂ ਫੁੱਲ ਵਿੱਚੋਂ ਖੁਸ਼ਬੂ, ਜਿਵੇਂ ਲੱਕੜ ਵਿੱਚੋਂ ਅੱਗ ਜਾਂ ਸੀਸੇ ਵਿੱਚੋਂ ਅਕਸ ਦਿਖਾਈ ਦਿੰਦਾ ਹੈ, ਐਵੇਂ ਵਾਹਿਗੁਰੂ ਸਦਾ ਸਾਡੇ ਅੰਦਰ ਹੀ ਹੈ ਤੇ ਅੰਦਰੋਂ ਹੀ ਦਰਸ਼ਨ ਹੋਣਗੇ। ਇੱਥੇ ਹੀ ਧਨਾਸਰੀ ਰਾਗ ਦਾ ਸ਼ਬਦ ਵੀ ਮਹਾਰਾਜ ਜੀ ਨੇ ਉਚਾਰਨ ਕੀਤਾ, ਜੋ ਪਾਵਨ ਸ਼ਬਦ ਆਪਾਂ ਦਰਸ਼ਨ ਕਰਦੇ ਹਾਂ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ ਰਹਾਓ। ਉਹ ਪੁਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜਹੁ ਪਾਈ। ਇਹ ਪਾਵਨ ਸ਼ਬਦ ਮਹਾਰਾਜ ਜੀ ਨੇ ਇੱਥੇ ਉਚਾਰਿਆ। ਸੋ ਕੱਟੂ ਤੋਂ ਚੱਲ ਕੇ ਸੱਚੇ ਪਾਤਸ਼ਾਹ ਜੀ ਅੱਗੇ ਭੈਣੀ ਪੁੱਜੇ। ਇੱਥੇ ਸਤਿਗੁਰਾਂ ਦੇ ਘੋੜੇ ਨੂੰ ਸੂਲ ਹੋ ਗਿਆ, ਇਸ ਲਈ ਇੱਥੇ ਮਹਾਰਾਜ ਜੀ ਨੇ ਡੇਰਾ ਕੀਤਾ। ਘੋੜੇ ਦਾ ਇਲਾਜ ਇੱਥੇ ਕੀਤਾ ਗਿਆ। ਇੱਥੋਂ ਅੱਗੇ ਮਹਾਰਾਜ ਜੀ ਪਿੰਡ ਫਰਵਾਹੀ ਪੁੱਜੇ। ਉੱਥੇ ਨਾਮ ਬਾਣੀ ਦਾ ਉਪਦੇਸ਼ ਦੇ ਕੇ ਅੱਗੇ ਹੰਡਿਆਇਆ ਵਿਖੇ ਮਹਾਰਾਜ ਜੀ ਪਹੁੰਚੇ। ਉੱਥੇ ਝਿੜੀ ਲਾਗੇ ਛਪੜੀ ਦੇ ਕੰਢੇ ਹਜ਼ੂਰ ਨੇ ਡੇਰਾ ਕੀਤਾ। ਇਹ ਪਿੰਡ ਪਹਿਲਾਂ ਤਰਪਾਲੀ ਨਾਮ ਦੇ ਇੱਕ ਰੋਗ ਦਾ ਸ਼ਿਕਾਰ ਹੋਇਆ ਪਿਆ ਸੀ ਤੇ ਇਹ ਰੋਗ ਬੜਾ ਖਤਰਨਾਕ ਸੀ। ਇਸ ਰੋਗ ਦੇ ਨਾਲ ਗਲੇ ਦੇ ਅੰਦਰ ਫੋੜਾ ਹੋ ਜਾਂਦਾ ਸੀ ਤੇ ਗਲਾ ਘੁੱਟਿਆ ਜਾਂਦਾ ਸੀ, ਮਰੀਜ਼ ਨੂੰ ਕਾਂਬਾ ਛੱਡਦਾ ਸੀ ਤੇ ਉਹ ਤੜਫ ਤੜਫ ਕੇ ਮਰ ਜਾਂਦਾ ਸੀ। ਲੋਕਾਂ ਨੇ ਗੁਰੂ ਜੀ ਨੂੰ ਆ ਕੇ ਬੇਨਤੀ ਕੀਤੀ, ਮਹਾਰਾਜ ਜੀ ਸਾਡਾ ਰੋਗ ਕੱਟ ਦਿਓ। ਤਾਂ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਤੁਸਾਂ ਜ਼ਰੂਰ ਆਪਣੇ ਆਪ ਨੂੰ ਉੱਚਾ ਜਾਣ ਕੇ ਹੰਕਾਰ ਕੀਤਾ ਤੇ ਕਿਸੇ ਨੂੰ ਦੁੱਖ ਦਿੱਤਾ ਹੋਊ, ਤੇ ਉਹੀ ਦੁੱਖ ਤੁਹਾਨੂੰ ਰੋਗ ਬਣ ਕੇ ਆਣ ਕੇ ਚਿੰਬੜਿਆ ਹੈ।
ਉਹਨਾਂ ਨੇ ਅੱਗੋਂ ਤੋਂ ਕਿਸੇ ਨੂੰ ਨਾ ਸਤਾਉਣ ਦਾ ਬਚਨ ਕੀਤਾ ਤੇ ਮਾਫੀਆਂ ਮੰਗੀਆਂ। ਮਹਾਰਾਜ ਜੀ ਨੇ ਉੱਥੇ ਪਾਸ ਹੀ ਛੱਪੜੀ, ਜਿਸ ਨੂੰ ਚਮਾਰਾਂ ਦੀ ਛੱਪੜੀ ਕਹਿੰਦੇ ਸਨ, ਉਸ ਵਿੱਚ ਇਸ਼ਨਾਨ ਕਰਨ ਵਾਸਤੇ ਬਚਨ ਕੀਤਾ। ਐਸਾ ਕਰਨ ਨਾਲ ਭਾਈ ਤੁਹਾਡਾ ਰੋਗ ਦੂਰ ਹੋ ਜਾਵੇਗਾ। ਇਹਦੇ ਬਾਵਜੂਦ ਵੀ ਉਹਨਾਂ ਵਿੱਚੋਂ ਕੁਝ ਨੇ ਜੋ ਅਜੇ ਤੱਕ ਜੱਕੋ ਤੱਕੇ ਕਰ ਰਹੇ ਸਨ, ਇਸ਼ਨਾਨ ਕਰਨ ਤੋਂ ਕੁਝ ਆਨਾਕਾਨੀ ਕੀਤੀ। ਪਰ ਜਦੋਂ ਕੁਝ ਲੋਕਾਂ ਨੇ ਇਸ਼ਨਾਨ ਕੀਤਾ ਤੇ ਉਹ ਰਾਜੀ ਹੋਣ ਲੱਗੇ ਤਾਂ ਬਾਕੀਆਂ ਨੇ ਵੀ ਹੰਕਾਰ ਛੱਡ ਦਿੱਤਾ ਤੇ ਉਹ ਵੀ ਲੱਗੇ ਇਸ਼ਨਾਨ ਕਰਨ। ਇਸ ਤਰ੍ਹਾਂ ਹੰਡਿਆਇਆ ਤੋਂ ਧੌਲਾ ਪਿੰਡ ਵੱਲ ਮਹਾਰਾਜ ਜੀ ਅੱਗੇ ਚੱਲ ਪਏ। ਇੱਥੋਂ ਇੱਕ ਮਾਈ ਨੇ ਸਤਿਗੁਰੂ ਜੀ ਨੂੰ ਦੁੱਧ ਭੇਟ ਕੀਤਾ, ਜੋ ਗੁਰੂ ਜੀ ਨੇ ਘੋੜੇ ਤੇ ਚੜ੍ਹੇ ਚੜਾਇਆ ਹੀ ਛਕਿਆ। ਪਿੰਡ ਧੌਲਾ ਦੇ ਪਾਸੋਂ ਦੀ ਲੰਘਣ ਲੱਗੇ ਤਾਂ ਘੋੜੇ ਨੇ ਅੜੀ ਕਰ ਲਈ, ਕਿਉਂਕਿ ਖੇਤਾਂ ਵਿੱਚ ਤੰਬਾਕੂ ਬੀਜਿਆ ਹੋਇਆ ਸੀ। ਇੱਥੇ ਹੁਣ ਗੁਰਦੁਆਰਾ ਅੜੀਸਰ ਸਾਹਿਬ ਹੈ। ਤਾਂ ਮਹਾਰਾਜ ਜੀ ਇਸ ਪਾਸੇ ਨਾ ਗਏ। ਇਹ ਪਿੰਡ ਵੀ ਦੋਖੀਆਂ ਦਾ ਸੀ ਤੇ ਸੱਚੇ ਪਾਤਸ਼ਾਹ ਜੀ ਨੇ ਇੱਥੋਂ ਘੋੜੇ ਦੀਆਂ ਵਾਗਾਂ ਹੋਰ ਪਾਸੇ ਮੋੜ ਲਈਆਂ। ਪਿੰਡ ਦੀ ਜੋ ਸੋਹੀਵਾਲ ਨਾਮ ਦੀ ਢਾਬ ਤੇ ਕੋਈ ਚਿਰ ਆਰਾਮ ਕੀਤਾ ਤੇ ਇੱਥੋਂ ਅੱਗੇ ਢਿਲਵਾਂ ਪੁੱਜੇ। ਢਿਲਵਾਂ ਪਹੁੰਚ ਕੇ ਲੰਗਰ ਲਗਾਏ, ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ, ਦੁਖੀਆਂ ਦੇ ਦੁੱਖ ਦੂਰ ਕੀਤੇ। ਇੱਥੋਂ ਅੱਗੇ ਮਹਾਰਾਜ ਜੀ ਭੂੰਦੜ ਪਹੁੰਚੇ। ਪਿੰਡ ਦੇ ਲੋਕ ਸੁਲਤਾਨੀਏ ਸਨ, ਭਾਵ ਕਬਰਾਂ ਮੜੀਆਂ ਨੂੰ ਮੰਨਣ ਵਾਲੇ ਸਨ। ਜਦੋਂ ਸਿੱਖਾਂ ਨੇ ਸਤਿਗੁਰਾਂ ਦੇ ਆਉਣ ਬਾਰੇ ਤੇ ਡੇਰਾ ਕਰਨ ਬਾਰੇ ਜਗ੍ਹਾ ਦੇਣ ਲਈ ਪੁੱਛਿਆ ਤਾਂ ਪਿੰਡ ਦੇ ਚੌਧਰੀ ਨੇ ਸਤਿਗੁਰਾਂ ਦੇ ਪ੍ਰਤੀ ਮਜ਼ਾਕ ਕੀਤਾ ਤੇ ਘੁਮਿਆਰਾਂ ਦੇ ਘਰ ਵਿੱਚ ਡੇਰਾ ਕਰਨ ਦਾ ਰਾਹ ਦੱਸਿਆ। ਸਤਿਗੁਰੂ ਜੀ ਜੋ ਗਰੀਬ ਨਿਵਾਜ ਹਨ, ਸੱਚਮੁੱਚ ਹੀ ਘੁਮਿਆਰਾਂ ਦੀ ਬਸਤੀ ਵਿੱਚ ਚਲੇ ਗਏ। ਉੱਥੇ ਉਹਨਾਂ ਗਰੀਬਾਂ ਨੂੰ ਬੜਾ ਚਾਅ ਚੜ੍ਹਿਆ। ਇਸ ਤਰ੍ਹਾਂ ਅਭਿਮਾਨੀਆਂ ਦਾ ਹੰਕਾਰ ਗੁਰੂ ਜੀ ਨੇ ਤੋੜਿਆ ਤੇ ਗਰੀਬਾਂ ਨੂੰ ਨਿਵਾਜਿਆ। ਇਸ ਤੋਂ ਅੱਗੇ ਜੋਗਾ, ਭੂਪਾਲ, ਖੀਵਾ ਵੱਡਾ ਤੇ ਇਸ ਤੋਂ ਅੱਗੇ ਸਮਰਾਲਾ। ਸਮਰਾਲੇ ਪਹੁੰਚਦਿਆਂ ਖਬਰ ਮਿਲੀ ਕਿ ਕਾਬਲ ਦੀ ਸੰਗਤ ਅਨੰਦਪੁਰ ਸਾਹਿਬ ਤੋਂ ਹੋ ਕੇ ਆ ਰਹੀ ਹੈ। ਸੰਗਤਾਂ ਦਾ ਆਉਣਾ ਸੁਣਿਆ ਤਾਂ ਮਹਾਰਾਜ ਜੀ ਉੱਥੇ ਰੁਕ ਗਏ। ਕਾਬਲ ਦੀ ਸੰਗਤ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਈ। ਮਹਾਰਾਜ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ ਵੀ ਮਨੁੱਖਾ ਜਨਮ ਅਮੋਲਕ ਰਤਨ ਵਾਂਗ ਦੁਰਲੱਭ ਹੈ, ਇਸ ਨੂੰ ਵਿਸ਼ੇ ਵਿਕਾਰਾਂ ਵਿੱਚ ਨਹੀਂ ਗਵਾਉਣਾ ਚਾਹੀਦਾ। ਸਵਾਸ ਸਵਾਸ ਵਾਹਿਗੁਰੂ ਦਾ ਧਿਆਨ ਧਰਨਾ, ਸੇਵਾ ਕਰਨੀ, ਧਰਮ ਦੀ ਕਿਰਤ ਕਰਨੀ ਤੇ ਵਾਹਿਗੁਰੂ ਦੀ ਰਜ਼ਾ ਵਿੱਚ ਰਾਜੀ ਰਹਿ ਕੇ ਇਹਨੂੰ ਸਫਲਾ ਕਰਨਾ ਚਾਹੀਦਾ ਹੈ। ਭੀਖੀ ਤੋਂ ਅੱਗੇ ਗੰਡੂਆ ਪਿੰਡ ਵਿੱਚ ਭਾਈ ਮੁਗਲੂ ਜੀ ਦੇ ਘਰ ਜਾ ਕੇ ਉਤਾਰਾ ਕੀਤਾ। ਭਾਈ ਮੁਗਲੂ ਜੀ ਜੋ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਹਜ਼ੂਰੀ ਸਿੱਖ ਸੀ, ਜਿਸ ਨੇ ਜੰਗਾਂ ਯੁੱਧਾਂ ਦੇ ਵਿੱਚ ਬੜੀ ਭਾਰੀ ਬਹਾਦਰੀ ਵਿਖਾਈ ਸੀ ਤੇ ਸਤਿਗੁਰਾਂ ਦੀ ਆਗਿਆ ਦੇ ਨਾਲ ਕਈ ਕਾਰਜ ਕੀਤੇ ਸਨ। ਮਹਾਰਾਜ ਜੀ ਦੇ ਕੋਲੋਂ ਇਹਨੇ ਇੱਕ ਬਖਸ਼ਿਸ਼ ਮੰਗੀ ਸੀ ਛੇਵੇਂ ਪਾਤਸ਼ਾਹ ਜੀ ਦੇ ਕੋਲੋਂ ਕਿ ਜਦੋਂ ਮੇਰੇ ਸਵਾਸ ਪੂਰੇ ਹੋਣ ਤਾਂ ਸੱਚੇ ਪਾਤਸ਼ਾਹ ਜੀ ਤੁਸੀਂ ਮੇਰੇ ਪਾਸ ਹੋਵੋ। ਤਾਂ ਉਸ ਵੇਲੇ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਐਸਾ ਹੀ ਹੋਵੇਗਾ।
ਅਸੀਂ ਜਿਸ ਵੀ ਜਾਮੇ ਵਿੱਚ ਹੋਵਾਂਗੇ, ਇਸ਼ਾਰਾ ਕੀਤਾ ਕਿ ਨੌਵੇਂ ਜਾਮੇ ਵਿੱਚ ਹੋਵਾਂਗੇ, ਕਿ ਜਿਸ ਵੀ ਜਾਮੇ ਵਿੱਚ ਹੋਵਾਂਗੇ ਤੁਹਾਡੇ ਪਾਸ ਜ਼ਰੂਰ ਆਵਾਂਗੇ। ਅੰਤ ਸਮਾਂ ਜਦੋਂ ਨੇੜੇ ਆਉਣ ਲੱਗਾ ਤਾਂ ਭਾਈ ਮੁਗਲੂ ਜੀ ਦੇ ਮਨ ਦੇ ਵਿੱਚ ਸਤਿਗੁਰਾਂ ਦੇ ਦਰਸ਼ਨਾਂ ਦੀ ਤਾਂਘ ਸੀ, ਉਡੀਕ ਲੱਗਾ ਕਰਨ। ਉਹਨੇ ਆਪਣੇ ਪਰਿਵਾਰ ਨੂੰ ਆਖਿਆ ਹੋਇਆ ਸੀਗਾ ਕਿ ਘਰ ਦੇ ਦਰਵਾਜ਼ੇ ਬੰਦ ਨਾ ਕਰਿਓ, ਕਿਉਂਕਿ ਮੇਰੇ ਅੰਤਮ ਸਮੇਂ ਸੱਚੇ ਪਾਤਸ਼ਾਹ ਜੀ ਜ਼ਰੂਰ ਮੇਰੇ ਕੋਲ ਆਉਣਗੇ। ਸਾਰੇ ਬੜੇ ਹੈਰਾਨ ਸਨ ਕਿ ਇਦਾਂ ਕਿਵੇਂ ਹੋ ਸਕਦਾ ਹੈ। ਇੱਧਰ ਅੰਤਮ ਸਵਾਸ ਨੇੜੇ ਆਏ, ਉਧਰ ਉਹਦੇ ਘਰ ਦੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਘੋੜਾ ਆਣ ਨਿਕਲਿਆ। ਮਹਾਰਾਜ ਜੀ ਨੇ ਘੋੜੇ ਤੋਂ ਉਤਰ ਕੇ ਆਪਣੇ ਪਿਆਰੇ ਨੂੰ ਗੋਦ ਵਿੱਚ ਲਿਆ ਤੇ ਸਤਿਗੁਰਾਂ ਦੀ ਗੋਦ ਦੇ ਵਿੱਚ ਹੀ ਭਾਈ ਮੁਗਲੂ ਜੀ ਨੇ ਆਪਣੇ ਸਵਾਸ ਪੂਰੇ ਕੀਤੇ। ਇਸੇ ਦੌਰਾਨ ਸਤਿਗੁਰੂ ਜੀ ਭੀਖੀ ਪਹੁੰਚੇ। ਇੱਥੋਂ ਦੇ ਲੋਕਾਂ ਨੂੰ ਮੜੀਆਂ ਮਸਾਣਾ ਕਬਰਾਂ ਤੇ ਗੁੱਗੇ ਪੀਰਾਂ ਨੂੰ ਪੂਜਣ ਤੋਂ ਵਰਜਿਆ ਤੇ ਇੱਕ ਅਕਾਲ ਪੁਰਖ ਦੇ ਲੜ ਲਾ ਕੇ ਉੱਚਾ ਸੁੱਚਾ ਜੀਵਨ ਜੀਣ ਵਾਸਤੇ ਮਹਾਰਾਜ ਜੀ ਨੇ ਇਹਨਾਂ ਨੂੰ ਉਪਦੇਸ਼ ਦਿੱਤਾ। ਭੀਖੀ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।